ਹੈਲੋ, ਦੇਖੋ ਲਗਾਓ।
ਸਿੰਗਲ ਕਰਕੇ ਹੋ ਜਾਏਗੀ ਪੂਰੀ।
ਨਮਸਕਾਰ ਜੀ।
ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਾਡੇ ਸ਼ਹਿਰ ਦੇ ਵਿੱਚ ਮਿਲਾਵਟਖੋਰੀ ਇੰਨੀ ਵੱਧ ਚੁੱਕੀ ਹੈ ਕਿ ਸ਼ਾਇਦ ਹੀ ਕੋਈ ਇਹੋ ਜਿਹਾ ਪ੍ਰੋਡਕਟ ਹੋਏਗਾ ਖਾਣ ਪੀਣ ਵਾਲਾ ਜਿਹਦੇ 'ਚ ਮਿਲਾਵਟ ਨਾ ਹੋਵੇ। ਦੋਸਤੋ, ਇਸ ਮਿਲਾਵਟ ਖੋਰਾਂ ਨੇ, ਇਸ ਮਿਲਾਵਟਖੋਰੀ ਨੇ ਪਤਾ ਨਹੀਂ ਕਿੰਨੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਹੋਣਾ, ਸਿਰਫ ਤਾਂ ਸਿਰਫ ਕਮਾਈ ਵਾਸਤੇ। ਹਾਲੇ ਕੁਝ ਦਿਨ ਪਹਿਲਾਂ ਸਾਡੇ ਸ਼ਹਿਰ ਦੇ ਵਿੱਚ ਖਬਰ ਆਈ ਸੀ ਕਿ ਤੇਰਾਂ ਸੌ ਅੱਸੀ ਕਿਲੋਗ੍ਰਾਮ ਨਕਲੀ ਪਨੀਰ ਬਰਾਮਦ ਹੋਇਆ, ਜਿਹਦੀ ਪੁਸ਼ਟੀ ਹੋਈ। ਪੁਸ਼ਟੀ ਹੋਣ ਤੋਂ ਬਾਅਦ ਉਹਨੂੰ ਨਸ਼ਟ ਕੀਤਾ ਗਿਆ ਤੇ ਪਰਚਾ ਵੀ ਦਰਜ ਹੋਇਆ। ਹੁਣ ਫੂਡ ਸੇਫਟੀ ਟੀਮ ਵੱਲੋਂ ਇੱਕ ਦਾਅਵਾ ਕੀਤਾ ਗਿਆ ਕਿ ਜਿਹੜੀ ਮਸਾਲੇ ਬਣਾਉਣ ਵਾਲੀ ਕੰਪਨੀ ਕਹਿ ਲਓ ਜਾਂ ਫੈਕਟਰੀ ਕਹਿ ਲਓ, ਉੱਥੇ ਚੈਕਿੰਗ ਦੇ ਦੌਰਾਨ ਚਾਲੀ ਕੁਇੰਟਲ ਇਸ ਤਰ੍ਹਾਂ ਦੀ ਹਲਦੀ ਮਿਲੀ ਜਿਹਦੀ ਮਿਆਦ ਪੁੱਗ ਚੁੱਕੀ ਸੀ। ਡਿਪਾਰਟਮੈਂਟ ਵੱਲੋਂ ਸੈਂਪਲ ਵੀ ਲਏ ਗਏ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ। ਦੋਸਤੋ, ਜੇ ਫੂਡ ਸੇਫਟੀ ਟੀਮ ਦੇ ਇਸ ਦਾਅਵਿਆਂ ਤੇ ਵਿਸ਼ਵਾਸ ਕੀਤਾ ਜਾਵੇ ਤਾਂ ਲੱਗਦਾ ਹੈ ਕਿ ਸ਼ਹਿਰ ਦੇ ਵਿੱਚ ਇਸ ਤੋਂ ਵੱਡੇ ਵੱਡੇ ਵੀ ਮਿਲਾਵਟਖੋਰ ਪਏ ਹੋਣਗੇ। ਦੋਸਤੋ, ਕਈ ਇਹੋ ਜਿਹੇ ਮਿਲਾਵਟਖੋਰ ਸਾਡੇ ਸ਼ਹਿਰ ਦੇ ਵਿੱਚ ਹੈ। ਇੱਕ ਤਾਂ ਇਹੋ ਜਿਹਾ ਮਿਲਾਵਟਖੋਰ ਹੈ ਜਿਹਨੇ ਮਿਲਕ ਪ੍ਰੋਡਕਟ ਤੋਂ ਪਿਛਲੇ ਕੁਝ ਟਾਈਮ ਦੇ ਵਿੱਚ ਕਰੋੜਾਂ ਰੁਪਏ ਦੀ ਕਮਾਈ ਕੀਤੀ ਹੋਵੇਗੀ, ਸੂਤਰ ਇਹ ਦੱਸਦੇ ਨੇ। ਉਸ ਵਿਅਕਤੀ ਨੇ ਉਸ ਵਿਅਕਤੀ ਦੇ ਕੋਲੋਂ ਅੱਜ ਤੋਂ ਕੁਝ ਸਾਲ ਪਹਿਲਾਂ ਕੁਝ ਵੀ ਨਹੀਂ ਸੀ, ਉਹ ਸ਼ਹਿਰ ਵੀ ਕਹਿੰਦੇ, ਸੂਤਰ ਕਹਿੰਦੇ ਸ਼ਹਿਰ ਵੀ ਛੱਡ ਕੇ ਚਲਾ ਗਿਆ ਸੀ, ਪਰ ਉਹ ਕਰੋੜਾਂ ਰੁਪਏ ਦਾ ਅੱਜ ਦਾ ਮਾਲਕ ਹੈ, ਕਰੋੜਾਂ ਰੁਪਏ ਦੀ ਕੋਈ ਸੰਪਤੀ ਹੈ ਉਹਦਾ। ਸੂਤਰਾਂ ਦੇ ਮੁਤਾਬਿਕ ਉਹ ਕਰੋੜਾਂ ਰੁਪਏ ਦਾ ਜਿਹੜਾ ਮਾਲਕ ਬਣਿਆ, ਸੰਪਤੀ ਬਣੀ, ਉਹ ਮਿਲਕ ਪ੍ਰੋਡਕਟ ਮਿਲਾਵਟੀ ਤੇ ਨਕਲੀ ਵੇਚ ਕੇ ਹੀ ਬਣਾਈ ਗਈ। ਦੋਸਤੋ, ਕੱਲ ਫੂਡ ਸੇਫਟੀ ਟੀਮ ਰਾਜਪੁਰਾ ਪਹੁੰਚੀ ਰਾਜਪੁਰਾ ਪਹੁੰਚੀ ਰਾਜਪੁਰਾ ਪਹੁੰਚਣ ਤੇ ਉਹਨੇ ਉਹ ਟੀਮ ਉਸ ਥਾਂ ਤੇ ਗਈ ਜਿੱਥੇ ਮਸਾਲੇ ਬਣਾਏ ਜਾਂਦੇ ਨੇ। ਦੋਸਤੋ, ਫੂਡ ਸੇਫਟੀ ਟੀਮ ਵੱਲੋਂ ਦਾਅਵਾ ਕੀਤਾ ਗਿਆ ਕਿ ਉੱਥੇ ਚਾਲੀ ਕੁਇੰਟਲ ਦੇ ਕਰੀਬ ਇਸ ਤਰ੍ਹਾਂ ਦੀ ਹਲਦੀ ਬਰਾਮਦ ਹੋਈ ਜਿਹੜੀ ਮ- ਜਿਹੜੀ ਮਿਆਦ ਪੁਗਾ ਪੁਗਾ ਚੁੱਕੀ ਸੀ, ਉਹ ਜ਼ਬਤ ਕਰ ਲਈ ਗਈ।
ਨਾਲੇ ਇਸ ਨੂੰ ਲੈ ਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਗੁਰਪ੍ਰੀਤ ਕੌਰ ਦਾ ਇਹ ਵੀ ਕਹਿਣਾ ਹੈ ਕਿ ਇਸ ਕਾਰਵਾਈ ਦੌਰਾਨ ਫੂਡ ਸੇਫਟੀ ਟੀਮ ਪਟਿਆਲਾ ਵੱਲੋਂ ਵੱਖ-ਵੱਖ ਮਸਾਲਿਆਂ ਦੇ ਨਮੂਨੇ ਵੀ ਲਏ ਗਏ ਸਨ। ਉਹਨਾਂ ਨੇ ਕਿ ਆਖਿਆ ਕਿ ਵਿਭਾਗ ਜਨਤਕ ਸਿਹਤ ਦੀ ਰੱਖਿਆ ਲਈ ਵਚਨਬੱਧ ਹੈ ਅਤੇ ਭੋਜਨ ਸੁਰੱਖਿਆ ਦੇ ਮਿਆਰਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਸਹਿਣ ਨਹੀਂ ਕੀਤਾ ਜਾਵੇਗਾ। ਦੋਸਤੋ, ਵਾਕਈ ਸੱਚਮੁੱਚ ਕਿਹਾ ਜਾਵੇ, ਜ਼ਿਲ੍ਹਾ ਸਿਹਤ ਅਫਸਰ ਜਾਂ ਫੂਡ ਸੇਫਟੀ ਟੀਮ ਦੀ ਇਹ ਕਾਰਵਾਈ ਪ੍ਰਸ਼ੰਸਾ ਦੇ ਯੋਗ ਹੈ, ਪਰ ਇਸ ਨੂੰ ਲੈ ਕੇ ਇੱਕ ਹੋਰ ਵੀ ਸਟੋਰੀ ਚੱਲ ਰਹੀ ਹੈ, ਜਿਹਦੇ ਬਾਰੇ ਜਦੋਂ ਵੀ ਉਸ ਮਾਮਲੇ ਲੈ ਕੇ ਪੁਸ਼ਟੀ ਹੋ ਜਾਵੇਗੀ, ਜੇ ਉਹ ਸਟੋਰੀ ਦੀ ਪੁਸ਼ਟੀ ਹੋ ਗਈ ਤਾਂ ਉਹ ਵੀ ਖਬਰ ਜ਼ਰੂਰ ਦਰਸ਼ਕਾਂ ਨੂੰ ਸੁਣਾਈ ਜਾਵੇਗੀ। ਕੁੱਲ ਮਿਲਾ ਕੇ ਫਿਰ ਕਿਹਾ ਜਾ ਰਿਹਾ ਹੈ ਕਿ ਫੂਡ ਸੇਫਟੀ ਟੀਮ ਦੀ ਇਹ ਕਾਰਵਾਈ ਪ੍ਰਸ਼ੰਸਾਯੋਗ ਹੈ। ਇਸ ਲਈ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਫੂਡ ਸੇਫਟੀ ਟੀਮ ਉਹਨਾਂ ਮਿਲਾਵਟਖੋਰਾਂ ਦੇ ਖਿਲਾਫ ਕਾਰਵਾਈ ਕਰੇਗੀ, ਉਹਨਾਂ ਮਿਲਾਵਟਖੋਰਾਂ ਦੇ ਖਿਲਾਫ ਲਗਾਤਾਰ ਸ਼ਿਕੰਜਾ ਕਸੇਗੀ, ਤਾਂ ਕਿ ਕੋਈ ਵਿਅਕਤੀ ਅਮੀਰ ਬਣਨ ਦੇ ਚੱਕਰ ਵਿੱਚ ਜਾਂ ਜ਼ਿਆਦਾ ਕਮਾਈ ਕਰਨ ਦੇ ਚੱਕਰ ਵਿੱਚ ਕਿਸੇ ਵੀ ਵਿਅਕਤੀ ਨਾਲ ਸਿਹਤ ਦਾ ਖਿਲਵਾੜ ਨਾ ਕਰ ਸਕੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।